ਸਤਿ ਸ਼੍ਰੀ ਅਕਾਲ ਦੋਸਤੋ ਮੈਂ ਪ੍ਰਦੀਪ ਲੈ ਕੇ ਆ ਗਿਆ 132 ਨੰਬਰ ਦੀ ਵੀਡੀਓ। ਰਾਮਪੁਰਾ ਪਿੰਡ ਬਠਿੰਡਾ ਜ਼ਿਲ੍ਹੇ ਦਾ ਪਿੰਡ ਜਿੱਥੇ 21 ਦਸੰਬਰ 2012 ਨੂੰ ਟੂਰਨਾਮੈਂਟ ਕਰਵਾਇਆ ਗਿਆ। ਮੈਚ ਹੈ ਸੈਜੋ ਦੇ ਵਰਸਸ ਅਲੋ ਵਾਲਟੇਰੀਆ ਦੇ ਵਿਚਕਾਰ। ਸੈਜੋ ਦੇ ਵਿੱਚ ਗੁਰਜੀਤ ਤੂਰ ਤੇ ਸੁਖਰ ਦਾਸਾ ਖੇਡ ਰਹੇ ਸੀ ਔਰ ਅਲੋ ਵਾਲਟੇਰੀਆ ਵਿੱਚ ਪਾਲਾ ਜਲਾਲਪੁਰ ਤੇ ਗੁਰਲਾਲ ਜਲਾਲਪੁਰ। ਦੋਸਤੋ ਇਹ ਮੈਚ ਬਹੁਤ ਹੀ ਹਾਸਮਾ ਮੁਕਾਬਲਾ ਔਰ ਦੋਨੋਂ ਦੀਮਾਂ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਦੇਖਣਯੋਗ ਹੈ। ਕਿਹੜੀ ਟੀਮ ਵਿਨ ਕਰਦੀ ਹੈ? ਇਹ ਜਨਨ ਦੇ ਲਈ ਤੁਸੀਂ ਪੂਰਾ ਮੈਚ ਦੇਖ ਲਓ। ਲਓ ਸ਼ੁਰੂਆਤ ਕਰੀਏ ਸੰਕਾਵਰੇ ਦੇ ਬਹੁਤ ਜਲਦ ਮੈਦਾਨ ਦੇ ਵਿੱਚ ਸੈਦੋਗੇ ਦੇ ਹਲਵਲ ਟੇਰੀਆ ਸੈਦੋਗੇ ਦੇ ਮੱਖਣ ਵਰਗੇ ਜੀਤੇ ਵਰਗੇ ਨੌਜਵਾਨ ਨੱਟੂ ਵਰਗੇ ਬਾਤ ਵਧੀਆ ਜਾਨਦਾਰ ਜਾਫੀ ਨੇ। ਗੁਰਜੀਤ ਵਰਗੇ ਨੌਜਵਾਨ ਸੁਖ ਵਰਗੇ ਦੁਨੀਆ ਦੇ ਮਾਨ ਤੇ ਸਟਾਰ ਖਿਡਾਰੀ। ਲਓ ਦੂਸਰੇ ਪਾਸੇ ਹੈਪੀ ਵਰਗੇ ਪਾਲੇ ਵਰਗੇ ਜਿਸ਼ੋ ਵਰਗੇ ਬੜੇ ਜਾਨਦਾਰ ਖਿਡਾਰੀ ਨੇ। ਲਓ ਪਹਿਲੀ ਕਬੱਡੀ ਤਾੜੀਆਂ ਦੇ ਨਾਲ ਸ਼ੁਰੂਆਤ ਹੋਵੇਗੀ ਤਾੜੀਆਂ ਮਾਰ ਦੇ ਦਰਸ਼ਕ ਵੀਰੇ ਤਾੜੀਆਂ ਬੱਲੇ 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 15-15 ਕਬੱਡੀਆਂ ਦਿੱਤੀਆਂ ਜਾਣਗੀਆਂ ਇਸ ਮੈਚ ਵਾਲੇ ਦੀਆ ਲਓ ਗੁਰਜੀਤ ਤੂ ਦੀ ਪਹਿਲੀ ਕਬੱਡੀ ਮੈਦਾਨ ਵਿੱਚ ਗਈ ਹੋਈ ਤੇ ਪਹਿਲੀ ਕਬੱਡੀ ਦੇ ਉੱਪਰ ਜੀ ਬੱਲੇ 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 ਲਾਓ ਇੱਕ ਜ਼ੋਰ ਦੇ ਨਾਲ ਹੁਣ ਦੇਖਦੇ ਆ ਵੀ ਕਮਾਲ ਹੁੰਦਾ ਹੋਇਆ ਲਾਓ ਕਮਾਲ ਹੁੰਦਾ ਹੋਇਆ ਦੋਸਤਾਨਾ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ ਮੈਦਾਨ ਦੇ ਵਿੱਚ ਲਾਓ ਗੂਤਾਂ ਦੇ ਗੁਰਜੀਤ ਦੀ ਪਈ ਹੈ ਕਬੱਡੀ ਦੇ ਉੱਪਰ ਜਲਾਲਪੁਰੀਆ ਪਾਲਾ ਕੋਸ਼ਿਸ਼ ਕਰਦਾ ਮੱਕੇ ਨੂੰ ਲਾ ਪੁਆਇੰਟ ਪੁਆਇੰਟ ਜਲਾਲਪੁਰੀਆ ਪਾਲੇ ਦਾ ਸਾਰਾ ਦਾ ਮਾਨ ਸਨਮਾਨ ਰਿੱਕੀ ਸਿੱਧੂ ਜੀ ਜਲਾਲਪੁਰੀ ਪਾਲੇ ਨੂੰ ਇੱਜ਼ਤ ਦੇ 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 ਲਾਓ ਗੁਰਲਾਲ ਅਗਲੀ ਕਮੇਟੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਜਵਾਬ ਦਾ ਹੋਇਆ ਲਪਰੀਤ ਗੁਰਲਾਲ ਜਲਾਲਪੁਰੀ ਆਲੋਲ ਟੇਰੀਆ ਦੀ ਟੀਮ ਦੇ ਵਾਸਤੇ ਮੈਦਾਨ ਦੇ ਵਿੱਚ ਖੇਡ ਰਿਹਾ ਹੈ ਲਾਓ ਭਾਈ ਫੇਕ ਬੜੀ ਸਖਰਾਰੀ ਦੀ ਹਾਂਜੀ ਚਾਰ ਚਾਰ ਨੇ ਲਾਓ ਮੱਖਣ ਸਾਹਿਬ ਦੇ ਦੋ ਨੰਬਰ ਦੇ ਬੱਲੇ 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 ਹੋ ਗਈ ਲਾਓ ਮੇਰੀ ਸਾਹ ਹੰਦੇ ਦੂਰ ਨੀ ਨੂੰ ਪ੍ਰਧਾਨ ਜੀ ਉਹਨਾਂ ਵੱਲੋਂ ਪਾਲੇ ਦੇ ਲਈ ਤੇ ਰਿੱਕੀ ਸਿੱਧੂ ਜੀ ਉਹਨਾਂ ਵੱਲੋਂ 200 ਰੁਪਏ ਦਾ ਮਾਸਹਲ ਮੱਖਣ ਦੇ ਲਈ ਔਰ ਗੁਰਦੀਪ ਧਾਲਵਾਲ ਜੀ ਉਹਨਾਂ ਵੱਲੋਂ 100 ਰੁਪਏ ਸੈਦੋ ਜੀ ਦੇ ਮੱਖਣ ਦੇ ਵਾਸਤੇ ਸੈਦੋ ਜੀ ਦੇ ਮੱਖਣ ਦੇ ਵਾਸਤੇ 100 ਰੁਪਏ ਦਾ ਬੜਾ ਵੱਡਾ ਮਾਨ ਸਨਮਾਨ 100 ਰੁਪਏ ਤੇਜਿੰਦਰ ਬੋਲੀ ਜੀ ਜਲਾਲਪੁਰ ਦੇ ਪਾਲੇ ਲਈ ਅਕਾਲੀ ਆ ਗਏ ਉਹਨਾਂ ਵੱਲੋਂ ਆਏ ਜੀ ਹਾਂਜੀ ਅਲੀ ਸਾਹਿਬ ਲਓ ਸੁਖਰਵਾਸਾ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਅੱਗੇ ਵੱਧਦਾ ਹੋਇਆ ਗੁੰਦਵਰ ਸਰੀਰ ਸਾਹਮੇ ਰੋਡਾਂ ਪਾਡੇ ਵਾਲੇ ਜੱਥੇ ਲਾਦੇ ਜੱਬਰੂ ਕਬੱਡੀ ਖੇਡ ਕੇ

ਨਾਮ ਜੱਟ ਦਾ ਪਾਉਂਦਾ ਦਸ਼ਮੇ ਦਾਣਾ ਵਿੱਚ ਚੱਲਦਾ ਹੈ ਨਾਮ ਜੱਟ ਦਾ ਲਓ ਸਦ ਮਹਿਸੂਸ ਕਰਦਾ ਹੋਇਆ ਸੁਖ ਨਾਜਵਾਨ ਮਾਲਕ ਕਿਰਪਾ ਕਰੋ ਨਾ ਖਿਡਾਰੀਆਂ ਦੇ ਉੱਪਰ ਲਓ ਪੁਆਇੰਟ ਆਲੋ ਇਲਟਰੀਆ ਦੀ ਟੀਮ ਦੇ ਬਿਸਰੇ ਜੋ ਹੈ ਮੈਦਾਨ ਨੂੰ ਜੁੜਦਾ ਹੋਇਆ ਆਵੇ ਕੋਈ ਆਸਾ ਵਲੀ ਪਗੰਬਰ ਜੋ ਰੋਕੇ ਲੱਗੀਆਂ ਸੱਟਾਂ ਨੂੰ ਛਾਦਿਆ ਹੋ ਜਾਣ ਗੱਜ-ਗੱਜ ਚੌੜੀਆਂ ਨਜ਼ਰ ਨਾ ਲੱਗੇ ਪੱਟਾਂ ਨੂੰ ਵੀਜ਼ੇ ਹੋ ਜਾਣ ਖੁੱਲੇ ਡੁੱਲੇ ਕੋਈ ਨਾ ਰੋਕੇ ਜਣਿਓ ਪੱਟਾਂ ਨੂੰ ਵਿੱਚੋਂ ਲੰਮੇ ਖੇਡੇ ਕਾਡੀ ਤੇ ਚੰਨ ਕੋਈ ਨਾ ਖਿੱਚੇ ਲੱਤਾਂ ਨੂੰ ਕੋਈ ਨਾ ਖਿੱਚੇ ਲੱਤਾਂ ਨੂੰ ਕਬੱਡੀ ਕਲੀਅਰ ਦੇ ਵਿੱਚ ਵੱਡੀ ਪ੍ਰਸਿੱਧੀ ਹਾਸਲ ਕਰੋ ਕਿਸੇ ਦੇ ਨਸੱਗ ਲੱਗੇ ਇਹਨਾਂ ਮੈਦਾਨਾਂ ਦੇ ਅੰਦਰ ਲਓ ਸੁਖਰਦਾਸੇ ਵਾਲਾ ਬੜਾ ਚੋਟੀ ਦਾ ਖਿਡਾਰੀ ਹੈ ਜੋ ਬੜਾ ਜਾਂਦਰ ਖਿਡਾਰੀ ਗੋਡੇ ਦੇ ਉੱਪਰ ਸੱਟ ਮਹਿਸੂਸ ਕਰਦਾ ਹੋਇਆ ਮਾਲਕ ਮੇਰ ਕਰੇ ਕਿਸੇ ਖਿਡਾਰੀ ਦੇ ਸੱਟ ਰਾਇਨਾ ਮੈਦਾਨਾਂ ਦੇ ਵਿੱਚ ਲੱਗੇ ਕਿ ਦੇਖੋ ਚਿਹਰੇ ਜਿਵੇਂ ਹੈ ਮਿਸ਼ਾਲ ਜਗਦੀ ਕੀ ਕਾਬੀ ਯਾਰੋ ਪੈਂਦੀ ਲੱਖ ਲੱਖ ਦੀ ਗੋਲਦਹੇ ਬਾਰੇ ਜੇ ਜਵਾਨ ਨੱਚਦੇ ਬਾਕੇ ਪੇਚਾ ਫਿਰ ਲਈ ਜਾਂਦੇ ਖਿੱਚ-ਖਿੱਚ ਕੇ ਅੱਜ ਦੇਖਦੇ ਅੱਗੇ ਦੇ ਵਿੱਚ ਦਮ ਨੁੱਤਰੋ ਤੇ ਕਿਹੜਾ ਜਾਂਦਾ ਜਿੱਤ ਕੇ ਕਿਹੜਾ ਜਾਂਦਾ ਜਿੱਤ ਕੇ ਦਮਦਾਰ ਦੀਆਂ ਗੱਲਾਂ ਹੋਣਗੀਆਂ ਰਿੱਕੀ ਸਿੰਧੂਰੀ ਉਹਨਾਂ ਵੱਲੋਂ ਮਾਨ ਸਨਮਾਨ ਕੀਤੇ ਜਾ ਰਹੇ ਨੇ ਔਰ ਗੁਰਦੀਪ ਢਾਲੀਵਾਲ ਜੀ ਨਿੰਗੜਵਾਲਾ ਵੱਲੋਂ ਮਾਨ ਸਨਮਾਨ ਜੁਆ ਇਹਨਾਂ ਖਿਡਾਰੀਆਂ ਦੇ ਪਵਨ ਜੀ ਉਹਨਾਂ ਵੱਲੋਂ ਪਵਨ ਦੇ ਸਾਥੀਆਂ ਵੱਲੋਂ ਮਾਨ ਸਨਮਾਨ ਜੁਆ ਕੀਤੇ ਜਾ ਰਹੇ ਨੇ ਇਸ ਮੈਦਾਨ ਦੇ ਵਿੱਚ ਸਭ ਦਾ ਬਹੁਤ ਬਹੁਤ ਧੰਨਵਾਦ ਰਾਓ ਰਵੀ ਆਲੋ ਟੇੜੀਆਂ ਵਾਲਾ ਅਗਲੀ ਕਬੜੀ ਮੈਦਾਨ ਵਿੱਚ ਪਾਉਂਦਾ ਹੋਇਆ ਰਵੀ ਨਕੋਦਰੀਆ ਤੇਰਾ ਨਕੋਦਰ ਸ਼ਹਿਰ ਮਹਾਨ ਕੁੜੇ ਦੁਆ ਦੇ ਬੀਬੀ ਮਜਾਦ ਕੁੜੇ ਲਓ ਰਵੀ ਇਹ ਸੈਦੋਕੇ ਵਾਲਾ ਮੱਖਣ ਹਠੂੜ ਦੇ ਰੇਕ ਮੇਰਾ ਜੋੜੀ ਬੜੀ ਮਸ਼ਹੂਰ ਸੈਦੋਕੇ ਦੇ ਮੱਖਣ ਦੀ ਲਓ ਪੈਣ ਸੈਦੋਕੇ ਦੇ ਹਿੱਸੇ ਜਿੱਥੋਂ ਦਾ ਬਲਜੀਤ ਜਦ ਪਾਕਿਸਤਾਨ ਦੇ ਵਿਰੁੱਧ ਖੋਡਿਆ ਪਿਛਲੇ ਸਾਲ 7 ਤੋਂ 8 ਜਫੇ ਲੱਗ ਸਨ ਸੈਮੀਫਾਈਨਲ ਮੈਚ ਦੇ ਵਿੱਚ ਗੁਰਪ੍ਰੀਤ ਕੌੜਾ ਮੱਖਣ ਸੈਦੋ ਦੇ ਰਿਸ਼ਤੇਦਾਰ ਵੱਲੋਂ 100 ਰੁਪਏ ਮੱਖਣ ਦੇ ਵਾਸਤੇ ਆ ਫੜਾ ਦੇ ਪਾਜੀ ਆਪੀ ਗੁਰਪ੍ਰੀਤ ਕੌੜਾ ਮੱਖਣ ਸੈਦੋ ਦੇ ਰਿਸ਼ਤੇਦਾਰ 100 ਰੁਪਏ ਦਾ ਮਾਨ ਸਨਮਾਨ ਮੱਖਣ ਦੇ ਵਾਸਤੇ ਭੇਜਦੇ ਲਓ ਲਖਪ੍ਰੀਤ ਗੁਰਲਾਲ ਦੀ ਅਗਲੀ ਰੇਡ ਨਾਲ ਫਿਰ ਚੁਣੂਗਾ ਆਪਾਂ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਖਿਡਾਰੀ ਨੇ ਬਹੁਤ ਮਰੀਸਾ ਲਓ ਦੇਖਾਂਗੇ ਵੀ ਹੁਣ ਕੌਣ ਜੱਫਾ ਲਾਵੇਗਾ ਲਓ ਗੁਰਲਾਲ ਦੀ ਕਬੱਡੀ ਦੇ ਉੱਪਰ ਸੈਦੋ ਦੇ ਵਾਲਾ ਮੱਖਣ ਬਹੁਤ ਵਧੀਆ ਕੋਸ਼ਿਸ਼ ਕਰਦਾ ਹੋਇਆ ਪਰ ਪੁਆਇੰਟ ਰੇਡਰ ਦਾ ਪਾਇੰਟ ਦੇਖਦੇ ਆ ਵੀ ਆਲੋਇ ਟੇਰੀਆ ਦੀ ਟੀਮ ਦੇ ਹਿੱਸੇ ਜੁੜ ਰਹਾ ਹੋਇਆ ਸਾਧੋ ਦੇ ਵੱਲੋਂ ਅਗਲੀ ਕਬੱਡੀ ਪਾਉਣ ਦੇ ਵਾਸਤੇ ਆ ਨੌਜਵਾਨ ਹਲਕੇ ਹਲਕੇ ਕਦਮਾਂ ਦੇ ਨਾਲ ਮੈਦਾਨ ਦੇ ਵਿੱਚ ਮੱਖਣ ਜਿੰਨੇ ਜੱਫੇ ਲਾਵੇਗਾ ਗੁਰਪ੍ਰੀਤ ਕੌੜਾ ਉਹਨਾਂ ਵੱਲੋਂ ਨੇ ਸਾਸੋ ਦੇ ਨਾਲ ਮਾਨਸਨਵਾ ਦਿੱਤੇ ਜਾਣਗੇ ਆ ਸਪਰੇ ਵੀਰ ਦੀ ਗਰਾਉਂਡ ਦੇ ਵੀ ਪੂਜਨੀ ਕਰ ਦਿਓ ਮਿਹਰਬਾਨੀ ਕਰਕੇ ਭਾਈ ਜੀ ਮਾੜਾ ਦਰਸ਼ਕ ਵੀਰਾਂ ਨੂੰ ਪਿੱਛੇ ਕੀਤਾ ਜਾਵੇ ਜੀ ਆ ਵੀਰ ਜੀ ਸਪਰੇ ਮੈਦਾਨ ਵਿੱਚ ਪੂਜਨੀ ਕਰ ਦਿਓ ਲਓ ਪਾਉਣ ਦੇ ਵਾਸਤੇ ਰਵੀ ਅਲਵਨ ਟੇਰੀਆ ਵਾਲਾ ਫਿਰ ਮੈਦਾਨ ਦੇ ਵਿੱਚ ਵੱਖਰੇ ਅੰਦਾਜ਼ ਵੱਖਰੇ ਸਟਾਈਲਿਸ਼ ਕਰਾ ਦੇ ਦਾ ਕਬੱਡੀ ਖੇਡਣ ਦਾ ਪੱਟਾ ਉੱਤੇ ਮੋਰ ਪੱਲਾ ਪਾਉਂਦੇ ਗੋਲਿਆਂ ਤੇ ਮੱਤਦੇ ਨੇ ਸ਼ੇਰ ਕੂਰੀਆਂ ਜਿਨ੍ਹਾਂ ਪੀਤਾ ਮਾਂ ਦਾ ਦੁੱਧ ਨਾਲ ਚੁੰਗੀਆਂ ਤੇ ਮੂਰੀਆਂ ਉਹੀ ਅੱਜ ਪਾਉਣਗੇ ਮੈਦਾਨ ਵਿੱਚ ਪੂਰੀਆਂ ਉਹੀ ਅੱਜ ਪਾਉਣਗੇ ਮੈਦਾਨ ਵਿੱਚ ਪੂਰੀਆਂ ਲਓ ਬੱਲੇ ਬੱਲੇ ਹੁਣ ਤਾੜੀਆਂ ਵੱਜਣਗੀਆਂ ਜ਼ੋਰਦਾਰ ਵੀ ਸਾਬੋਕੇ ਵਾਲਾ ਅੱਜ ਪੂਰੀ ਚੜ੍ਹਾਈ ਦੇ ਵਿੱਚ ਲਓ ਕੋਸ਼ਿਸ਼ ਕਰਦਾ ਹੈ ਕਬੱਡੀ ਲਓ ਰੱਖ ਰਿਹਾ ਤੌਰ ਦੇ ਹੱਥ ਸਾਹਬੋ ਕੇ ਮੱਖਣ ਸਾਹਬੋ ਕੇ ਮੱਖਣ ਸਾਹਬੋ ਕੇ 200 ਰੁਪਇਆ ਰਿਕਯੂ ਸਿੰਦੂ ਜੀ ਵੱਲੋਂ 200 ਰੁਪਇਆ ਸਾਹਬੋ ਕੇ ਮੱਖਣ ਦੇ ਵਾਸਤੇ ਗੁਰਦੀਪ ਢਾਲੀਵਾਲ ਵੱਲੋਂ ਵੱਡੇ ਮਾਨ ਸਨਮਾਨ ਸਾਹਬੋ ਕੇ ਮੱਖਣ ਦੇ ਵਾਸਤੇ ਬਹੁਤ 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 ਧੰਨਵਾਦ ਲਓ ਕਬੱਡੀ ਟੂਟਾਂ ਦੇ ਗੁਰਦੀਪ ਦੀ ਫਿਰ ਮੈਦਾਨ ਵਿੱਚ ਪਈ ਹੈ ਭਾਈ ਜੀ ਦਰਸ਼ਕੀ ਵੀਰੋ ਤਾੜੀ ਮਾਰ ਕੇ ਦੱਸੋ ਵੀ ਸਵਾਦ ਆਉਂਦਾ ਮੈਚ ਭਾਈ ਲਓ ਵਿਸ਼ਾ ਵਿਸ਼ਾ ਵਾਲੀਆ ਫਿਰ ਕੋਸ਼ਿਸ਼ ਕਰਦਾ ਹੈ ਮਕਲਨ ਵੀ ਫੁੱਲਾਵਾਲ ਦੇ ਕਬੱਡੀ ਕਰਦਾ ਬੈਸਟ ਜੈਫੀ ਸੀਗਾ

ਬਾ ਇਸ਼ਾਰਾ ਕਰਦੇ ਹੋ ਮਣੀ ਜੀ ਬਾਦਰ ਜੀ ਮਾਰੇ ਪਿੱਛੇ ਕਰਦੇ ਜੀ ਦਰਸ਼ਕ ਵੀਰਾਂ ਮਾਣਾਂ ਵਾਲਾ ਪਿੱਛੇ ਕਰ ਦਿਓ ਜੀ ਆ ਬੱਚਿਆਂ ਨੂੰ ਪਿੱਛੇ ਕਰ ਦਿਓ ਮਰਾ ਆ ਹਾਂਜੀ ਲਓ ਲਾ ਪ੍ਰੀਤ ਗੁਰਲਾਲ ਦੀ ਅਗਲੀ ਕਮੇਡੀ ਵਾਫਰ ਜੁੜੀਏ ਮੈਦਾਨ ਦੇ ਵਿੱਚ ਗੁਰਲਾਲ ਜਲਾਲਪੁਰਿਆ ਆ ਲੋ ਢੇਰੀਆਂ ਦੀ ਟੀਮ ਦੇ ਖਿਡਾਰੀ ਮੈਦਾਨ ਦੇ ਵਿੱਚ ਲਓ ਲੱਡੂ ਬਹੁਤ ਵਧੀਆ ਯਾਸੀ ਹੈ ਲੱਡੂ ਕੋਸ਼ਿਸ਼ ਕਰ ਰਿਹਾ ਹੁਣ ਜਫਾ ਲਾਉਣ ਦੀ ਲਓ ਨਰੀਸਾ ਫਿਰ ਹਰਦਾ ਪਿੱਛੇ ਕਾਡੀ ਛੋਟੇ ਵੀਰਾਂ ਕਰੀ ਰੀ ਸ਼ਰਾਬੀਆਂ ਦੀ ਅੱਜ ਵੇਖ ਫਟਾਕੇ ਪੈਂਦੇ ਕਾਡੀ ਖੇਡ ਪੰਜਾਬੀਆਂ ਦੀ ਅੱਜ ਵੇਖ ਫਟਾਕੇ ਪੈਂਦੇ ਕਾਡੀ ਖੇਡ ਪੰਜਾਬੀਆਂ ਦੀ ਲਓ ਕਾਡੀ ਦੀ ਕਬੱਡੀ ਦੇ ਨਾਲ ਫੇਰ ਜੁੜੀ ਆਪਾਂ ਮੈਦਾਨ ਦੇ ਵਿੱਚ ਆਲੂ ਸੈਦੋ ਕਾ ਦੀ ਟੀਮ ਦਾ ਖਿਡਾਰੀ ਮੈਦਾਨ ਦੇ ਵਿੱਚ ਰੇਡ ਪਾਉਂਦਾ ਹੋਇਆ ਲਓ ਜਲਾਲਪੁਰਿਆ ਪਾਲਾ ਹੁਣ ਫਿਰ ਕਹਿਰ ਬਣ ਕੇ ਵਰਦਾ ਮੈਦਾਨ ਵਿੱਚ ਫਿਰ ਕੋਈ ਕਹਿੰਦਾ ਹੈ ਬੱਕਰਾਂ ਦੀ ਲਓ ਪੁਆਇੰਟ ਜਲਾਲਪੁਰਿਆ ਹੱਲੋ ਦਾ ਹਲੋ ਢੇਰੀਆਂ ਦੀ ਟੀਮ ਦਾ ਇੱਕ ਹੋਰ ਨੰਬਰ ਵਧਦਾ ਹੋਇਆ ਡੱਗੂ ਰਵਾੜਾ ਤੇ ਗੁਰਜਹਰੀ ਅਗਲਾ ਮੈਚ ਹੋਵੇਗਾ ਬਾਜੀ ਲਓ ਰਵੀ ਆ ਲੋਈ ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਮੈਦਾਨ ਦੇ ਵਿੱਚ ਹਲਕੇ-ਹਲਕੇ ਕਦਮਾਂ ਦੇ ਨਾਲ ਅੱਗੇ ਵਧਦਾ ਹੋਇਆ ਕਬੱਡੀ ਦਾ ਖਿਡਾਰੀ ਆ ਗਈ ਹੋਈ ਕਬੱਡੀ ਸੁ ਨੌਜਵਾਨ ਦੀ ਦੇਖਦੇ ਹਾਂ ਵੀ ਕੌਣ ਇਧਰ ਪਾਸੇ ਜਾ ਫੜਨ ਦੀ ਫਿਰ ਕੋਸ਼ਿਸ਼ ਕਰੇਗਾ ਚਾਰ ਖਿਡਾਰੀ ਚਾਰ ਬਰ ਤਿਆਰ ਨੇ ਲਓ ਸਾਧੂਗ ਵਾਲਾ ਫਿਰ ਹਲਕੇ ਜਿਹਾ ਪੁਸ਼ ਕਰਦਾ ਹੋਇਆ ਤੇ ਪਗੜੇ ਪਾਉਂਦਾ ਮੈਦਾਨ ਦੇ ਵਿੱਚ ਬੈਣੀ ਜੀ ਹੁਣਾਂ ਦਾ ਖਦੇ ਵਿੱਚ ਇਸ਼ਾਰਾ ਹੁੰਦਾ ਹੋਇਆ ਵੀ ਸੁ ਨੌਜਵਾਨ ਧਾਵੀ ਦੇ ਹੱਕ ਦੇ ਵਿੱਚ ਫਿਰ ਫੈਸਲਾ ਜੋ ਹੈ ਕੀਤਾ ਜਾ ਰਿਹਾ ਉਹ ਸਰੂਤ ਵਿੱਚ ਕਬੱਡੀ ਦਾ ਖੇਡ ਹੁੰਦੀ ਜਿਹਨੂੰ ਕਹਿੰਦੇ ਨੇ ਜੋਬਨ ਦੀ ਰੁੱਤ ਲੋ ਗੱਬਰੂ ਰੋਡਾਂ ਪਾ ਕੇ ਇੰਜ ਝੂਮਦੇ ਨੇ ਜਿਵੇਂ ਝੂਮੇ ਪੰਜਾਬਰ ਦੀ ਗੁੱਤ ਲੋਕ ਜਿੱਥੇ ਰੋਡਾਂ ਪੈਂਦੀਆਂ ਜਥੇ ਲੱਗਦੇ ਨੇ ਪੈ ਜਾਂਦੇ ਨੇ ਵੱਡੇ ਵੱਡੇ ਖੁੱਤ ਲੋਕ ਇੱਕ ਦੂਜੇ ਨਾਲ ਸਿਰੇ ਦੀਆਂ ਲੈਂ ਟੱਕਰਾ ਪਰੇ ਹੋਏ ਹੋਏ ਦੇਸ਼ ਪੰਜਾਬ ਦੇ ਪੁੱਤ ਲੋਕ ਪਰੇ ਹੋਏ ਨੇ ਦੇਸ਼ ਪੰਜਾਬ ਦੇ ਪੁੱਤ ਲੋਕ ਲਓ ਕਾਲੀ ਸਾਹ ਦੇ ਇੱਕ ਹੋਰ ਨੰਬਰ ਦਾ ਮੈਦਾਨ ਦੇ ਵਿਵਾਦਾ ਕਰਦਾ ਹੋਇਆ ਲਾ ਪ੍ਰੀਤ ਗੁਰਲਾਲ ਦੋ ਜੀਤੇ ਨੇ ਸਟਾਪ ਲਾਈਨ ਦੇ ਵਿੱਚ ਇੱਕ ਨੱਟੂ ਤੇ ਇੱਕ ਸਾਦੇ ਦੇ ਵਾਲਾ ਮੱਖਣ ਚਾਰ ਖਿਡਾਰੀ ਲਓ ਗੁਰਲਾਲ ਦੀ ਬਹੁਤ ਵੱਡੀ ਆਲੋ ਢੋਰੀਆਂ ਵੱਲੋਂ ਜਲਾਲਪੁਰੀਆ ਮੈਦਾਨ ਦੇ ਵਿੱਚ ਹਮਲਾ ਬੋਲਦਾ ਹੋਇਆ ਬਿੱਟੂ ਵਰਗੇ ਪਾਲੇ ਵਰਗੇ ਗੁਰਲਾਲ ਵਰਗੇ ਵਧੀਆ ਕਬੱਡੀ ਦੇ ਖਿਡਾਰੀ ਨੇ ਲਓ ਲਵਪ੍ਰੀਤ ਗੁਰਲਾਲ ਲਵਪ੍ਰੀਤ ਗੁਰਲਾਲ ਇੱਕ ਹੋਰ ਨੰਬਰ ਦਾ ਮੈਦਾਨ ਦੇ ਵਿੱਚ ਵਾਧਾ ਕਰਦਾ ਹੋਇਆ ਨਾਮ ਗੁਰਜੀਤ ਕੌਡੀ ਵਿੱਚ ਲੱਗੇ ਹਰਜੀਤ ਅੰਦਰ ਮੈਦਾਨ ਦੇ ਜਿਹੜਾ ਫੱਟੇ ਚੱਕਰ ਹੈ ਵੇਰ ਕੇ ਕਬੱਡੀ ਪਾਉਂਦਾ ਪਿੰਡ ਤੂਤ ਜੱਟ ਦਾ ਵੇਰ ਕੇ ਕਬੱਡੀ ਪਾਉਂਦਾ ਪਿੰਡ ਤੂਤ ਜੱਟ ਦਾ ਲਓ ਦੂਤਾ ਦਾ ਗੁਰਜੀਤ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਲਓ ਦੇਖਦੇ ਵੀ ਕਿ ਸ਼ਾਇਦ ਇਧਰੋਂ ਪਾਸੇ ਹੋਣਗੇ ਸਾਡੇ ਮਨੀ ਵੀ ਉਹਨਾਂ ਦੇ ਵੀ ਨੰਬਰ ਗੁਰਜੀਤ ਦਾ ਨੰਬਰ ਸੈਦੋ ਕੇ ਦੀ ਟੀਮ ਦਾ ਇੱਕ ਹੋਰ ਨੰਬਰ ਮੈਦਾਨ ਦੇ ਵਿੱਚ ਵਧਦਾ ਹੋਇਆ ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਫਿਰ ਦੇਖਦੇ ਵੀ ਆਹ ਨੌਜਵਾਨ ਆਲਵਲ ਢੇਰੀਆਂ ਵਾਲਾ ਹਲਕੇ-ਹਲਕੇ ਕਦਮਾਂ ਦੇ ਨਾਲ ਅੱਗੇ ਵਧਦਾ ਹੋਇਆ ਰਵੀ ਬਹੁਤ ਤਗੜਾ ਮੁਕਾਬਲਾ ਦੋ ਟੀਮਾਂ ਦੇ ਵਿਚਕਾਰ ਉਸ ਨਾਮੀ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਦੋਵੇਂ ਪਾਸ਼ਾ ਹੀ ਫੌਜਾਂ ਧਾਰੀਆਂ ਨੇ ਅੱਜ ਹੋ ਸਰਕਾਰ ਦਾ ਮੁੱਲ ਪਾਵੇ ਜਿਹੜੀਆਂ ਖਾਲਸੇ ਦੇਗਾ ਮਾਰੀਆਂ ਨੇ ਸਨੇ ਆਦਮੀ ਗੋਲੀਆਂ ਨਾਲ ਉੱਟਣ ਹਾਥੀ ਡਿੱਗਦੇ ਸਾਰੇ ਅੰਬਾਰੀਆਂ ਨੇ ਸ਼ਾਹ ਮੁਹੰਮਦਰਾ ਇੱਕ ਸਰਕਾਰ ਵਾਜੋ ਫੌਜਾਂ ਜਿੱਤ ਕੇ ਅੰਦਰੋਂ ਹਾਰੀਆਂ ਨੇ ਫੌਜਾਂ ਜਿੱਤ ਕੇ ਅੰਦਰੋਂ ਹਾਰੀਆਂ ਲਾਓ ਕਾਲੂ ਦੀ ਕਬੱਡੀ ਦੇ ਉੱਪਰ ਜਲਾ ਪੁਰੀਆ ਪਾਲਾ ਫਿਰ ਕੋਸ਼ਿਸ਼ ਕਰਦਾ ਹਾ ਬੱਕੜ ਦੀ ਲਓ ਪਗਲਾ ਪੁਰੀਆ ਜਾ ਰਹੀ ਹੈ ਕਦੇ ਕੈਂਚੀ ਲੱਗੂ ਲਓ ਦੂਸਰੇ ਪਾਸੇ ਕਾਲੋ ਵੀ ਬੜਾ ਜ਼ੋਰਦਾਰ ਖਿਡਾਰੀ ਲਓ ਨੇ ਰਿਸਾ ਗੁੱਟ ਫੜਿਆ ਹੁਣ ਗੱਲ ਮੁਸ਼ਕਿਲ ਹੁੰਦੀ ਜਾ ਰਹੀ ਲਓ ਜੱਪਾ ਜੱਪਾ ਚਰਖਾ ਚੱਲਦਾ ਹੋਇਆ ਉਹ ਕਬੱਡੀ ਕਬੱਡੀ ਹੋਈ ਤੇ ਮੈਦਾਨ ਦੇ ਬੱਲੇ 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 ਪੁਆਇੰਟ ਪਾਲੋ ਦਾ ਪੁਆਇੰਟ ਹਾਲੋ ਢੇਰੀਆਂ ਦੇ ਵਿੱਚੋਂ ਮਿੰਟੂ ਪ੍ਰਧਾਨ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਲੋ ਜਲਾਲਪਰੀਏ ਨੇ 200 ਰੁਪਏ ਦਾ ਮਾਨ ਸਨਮਾਨ ਵਿਸ਼ੇਤਰ ਤੋਂ ਦਿੱਤਾ ਜਾ ਰਿਹਾ ਹੈ ਜਿਹੜੇ ਮਿੰਟੂ ਜੀ ਪ੍ਰਧਾਨ ਜੀ ਉਹਨਾਂ ਵੱਲੋਂ 200 ਬਿੱਲੇ ਫੜ ਵੀ ਇਧਰੇ ਪਾਸੇ ਮਿਲਿਆ ਫੜ 200 ਦਾ ਮਾਨ ਸਨਮਾਨ ਜਲਾਲਪਰੀਏ ਪਾਲੋ ਦੇ ਵਾਸਤੇ ਵਿਸ਼ੇਤਰ ਤੋਂ ਜਿਹੜਾ ਮਾਨ ਸਨਮਾਨ ਮਿੰਟੂ ਪ੍ਰਧਾਨ ਜੀ ਉਹਨਾਂ ਵੱਲ ਅਲੀ ਸਾਹਿਬ ਇੱਕ ਵਾਰੀ ਦਰਸ਼ਕਾਂ ਦੇ ਨਾਂ ਦੇ ਜਕਾਰਾ ਜਰੂਰ ਛੱਡ ਦਿਓ ਜੀ ਸਾਰਿਆਂ ਦੇ ਨਾਂ ਦੇ ਅਲੀ ਸਾਹਿਬ ਦਰਸ਼ਕਾਂ ਦੇ ਨਾਂ ਦੇ ਜਕਾਰਾ ਜਰੂਰ ਛੱਡ ਦਿਓ ਜੀ ਇੱਕ ਵਾਰੀ ਜਕਾਰਾ ਬਹੁਤ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਜੋਰ ਓ ਸਾਰੇ ਕਬੱਡੀ ਦੇ ਪ੍ਰੇਮੀਆਂ ਦਾ ਬਹੁਤ-ਬਹੁਤ ਸਵਾਗਤ ਹੈ। ਲਓ ਮੈਦਾਨ ਦੇ ਵਿੱਚ ਸ਼ਾਲਵਰ ਏਰੀਆ ਵਾਲਾ ਫਿਰ ਕੋਸ਼ਿਸ਼ ਕਰਦਾ ਹੋਇਆ ਬਕਲੈਂਡੀ ਤੇ ਪੁਆਇੰਟ ਲੋਕ ਢੇਰੀਆਂ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ ਵਿਸ਼ਾ ਆਲੋ ਵਾਲੀਆ ਵਿਸ਼ਾ ਆਲੋ ਵਾਲੀਆ ਬਹੁਤ ਤਗੜਾ ਮੁਕਾਬਲਾ ਦੋਵੇਂ ਟੀਮਾਂ ਦੇ ਵਿਚਕਾਰ ਦੇਖਦੇ ਵੀ ਕਿ ਸੌਖੀ ਨਹੀਂ ਇਹ ਸ਼ੇਰਾਂ ਵਾਂਗੂ ਚਾਲ ਚੱਲ ਰਨੇ ਮੈਦਾਨਾਂ ਵਿੱਚ ਥਾਪੀ ਸੂਰਮਾ ਹੀ ਮਾਰਦਾ ਲਓ ਸੂਰਮਾ ਥਾਪੀਆਂ ਮਾਰਦੇ ਹੋਏ ਮੈਦਾਨ ਦੇ ਵਿੱਚ ਰਵੀ ਆਲੋ ਵਾਲੀਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਥੋੜਾ ਜਿਹਾ ਵੱਧਦਾ ਹੋਇਆ ਕਬੱਡੀ ਦਾ ਖਿਡਾਰੀ ਵਾਹ ਮਰੀਸਾ ਲਓ ਦੂਸਰੇ ਪਾਸੇ ਨੱਟੂ ਹਲਕਾ ਜਿਹਾ ਪੁਸ਼ ਕਰਦਾ ਹੋਇਆ ਪਰ ਗੈਨੀ ਦਾ ਇਸ਼ਾਰਾ ਕਿ ਆਹ ਨੰਬਰ ਰੇਡਰ ਦਾ ਹੈ ਆਹ ਨੰਬਰ ਆਲੋ ਢੇਰੀਆਂ ਦੀ ਟੀਮ अगली कब्डी ਹਲਕੇ फिर हा मैडम हलके हलके ਮੈਦਾਨ ਦੇ ਵਿੱਚ काल्हि ਹੋਇਆ ਚਾਰ ਖਿਡਾਰੀ ਤਿਆਰ ਨੇ ਫਰਗਦੇ ਦੌਰਿਆਂ ਦੇ ਵੇਖੋ ਪੈਣ ਗੁੱਗੀਆਂ ਗੱਭਰੂ ਸ਼ਾਨਦਾਰ ਵਿੱਚ ਮੈਦਾਨ ਹੈ ਅੱਗ ਲਾਲਾ ਪੱਟਾਂ ਦੇ ਥਾਪੀਆਂ ਪਾਉਣ ਲੁੱਡੀਆਂ ਦੇ ਸਟਾਉਂਡ ਵੀ ਦੋਸਤੋ ਸ਼ਾਨ ਹੈ ਅੱਗ ਫਲਾਬੀ ਜਿੱਥੇ ਮੇਰੇ ਤਾਕਤਾਂ ਨਾ ਰਹਿਣ ਗੁੱਡੀਆਂ ਸ਼ੇਰ ਬਾਪੇ ਵੀਰ ਬਲਵਾਨ ਹੈ ਅੱਗ ਚੜੀਆਂ ਵਿੱਚ ਸਮਾਂ ਦੇ ਬਿਨ ਗਰਾਂਣ ਗੁੱਡੀਆਂ ਮਾਝਾ ਖੇਡ ਕਬੱਡੀ ਦੀ ਜਿੰਦ ਜਾਨ ਹੈ ਅੱਗ ਆਓ ਜਿੰਦ ਜਾਨ ਹੈ ਅੱਗ ਇਸਵੇਂ ਪੁਆਇੰਟ ਕਾਹੂ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਲਓ ਅਗਲੀ ਕਬੱਡੀ ਪੌਂਡ ਦੇ ਵਾਸਤੇ ਰਵੀ ਆਲੋ ਆ ਰਿਹਾ ਯੰਗ ਕਬੱਡੀ ਕਲੱਬ ਬੜੀ ਮਸ਼ਹੂਰ ਹੈ ਕੈਨੇਡਾ ਵਿੱਚ ਟ੍ਰਾਂਟੋ ਦੇ ਵਿੱਚ ਆਹ ਨੌਜਵਾਨ ਉਸ ਕਲੱਬ ਦੇ ਵਿੱਚ ਖੇਡਿਆ ਰਾਣੇ ਦੀ ਟੀਰੋਆਂ ਦੀ ਟੀਮ ਦੇ ਵਾਸਤੇ ਖੇਡਿਆ ਅਗਲੀ ਰੇਡ ਪਾਉਂਦਾ ਹੋਇਆ ਹਲਕੇ-ਹਲਕੇ ਕਦਮਾਂ ਦੇ ਨਾਲ ਰਵੀ ਆਲੋ ਟੀਰੀਆਂ ਵੱਲ ਲਓ ਦੂਸਰੇ ਪਾਸੇ ਨੱਟੂ ਫਿਰ ਕੋਸ਼ਿਸ਼ ਕਰਦਾ ਟੱਕਰ ਦੀ ਵਾਹ ਲੰਬੀ ਪਾਰ ਔਖਰ ਦੇ ਪੈਰ ਤੇ ਪੁਆਇੰਟ ਤਾਲ ਮੇਲ ਦੇ ਨਾਲ ਫੈਸਲਾ ਤਾਲ ਮੇਲ ਦੇ ਨਾਲ ਫੈਸਲਾ ਦੇਮੀ ਤੇ ਮਨੀ ਵੀ ਅਫੀਸ਼ੀਅਲ ਸਹਿਬਾਨ ਜੇ ਸੌਰ ਚੰਦਾ ਉਗਮਾ ਸੂਰਜ ਚੜ੍ਹੇ ਹਜ਼ਾਰ ਇਥੇ ਚਾਨਣ ਹੁੰਦਿਆ ਗੁਰਬਿੰਦ ਕੋਰ ਅੰਧਾਰ ਗਿਆ ਵੱਤਲਾ ਸੁਰ ਹੱਥੇ ਆਉਂਦਾ ਈ ਛੋਟਾ ਕਮਾਨ ਵਿੱਚੋਂ ਨਾ ਮੁਰਦਾ ਤੀਰ ਲੀਆ ਮਰਸ਼ਦ ਬਾਦਲਾਂ ਦਾ ਸਤਾਰਾ ਰਾਤ ਗਈ ਤੇ ਦੁੱਧਾਂ ਬਾਝ ਨਾ ਰਹੀ ਦੀ ਖੀਰ ਮੀਆ ਦੁੱਧਾਂ ਬਾਝ ਨਾ ਰਹੀ ਦੀ ਖੀਰ ਮੀਆ ਲਾਓ ਪੁਆਇੰਟ ਆਲਵਲ ਟੀਰੀਆ ਨਕੋਦਰ ਨੇ 3 ਦੇ ਹਿੱਸੇ ਬਾਜ ਜਲ ਸਾਡੇ ਕੋਲ ਸਾਈਂ ਵਿੱਕੀ ਦੀ ਪੁੰਦਰੇ ਨੇ ਮਿੰਟੂ ਪ੍ਰਧਾਨ ਜੀ ਉਹਨਾਂ ਵੱਲੋਂ 100 ਰੁਪਇਆ ਦਿਸ਼ੇ ਆਲਵਲੀਆਂ ਦੇ ਵਾਸਤੇ ਸਾਰ ਪਧਾਨ ਮਾਨਸਰਮਨ ਮਿੰਟੂ ਪ੍ਰਧਾਨ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੱਡੇ ਪੱਧਰ ਦਾ ਮਾਨਸਰਮਨ ਇਹਦੇ ਨਾਲ ਜਿੱਤਾਂ ਨਾਲ ਫੈਸਲੇ ਸਕੋਰ ਕੀ ਰਹੇ ਨੇ ਸਾਦੇ ਦੇ ਨਾਮ ਪਰ ਪਿਆਲੇ ਡੇਰੀਆਂ ਦੇ ਸਾਡੇ 13 ਨੰਬਰ ਸਾਦੇ ਦੇ ਨਾਮ ਆਲੋ ਅਲਟੇਰੀਆਂ ਸਾਡੇ 13 ਨੰਬਰ ਅਗਲਾ ਮੈਚ ਜੋ ਹੈ ਮੈਦਾਨ ਦੇ ਵਿੱਚ ਦੋਵੇਂ ਟੀਮਾਂ ਤਿਆਰ ਨੇ ਗੱਗੂ ਰਮਾਣਾ ਤੋਂ ਬੁਰਜ ਖਰੀ ਰੁਪਿੰਦਰ ਗੁਰਾਜ ਜੀ ਇਹ ਮੈਚ ਤੁਸੀਂ ਦੇਖਿਆ ਇਹ ਮੈਚ ਜਿਹੜਾ ਆਲੋ ਅਲਟੇਰੀਆਂ ਨੇ ਜਿਸਦੇ ਆਲੋ ਅਲਟੇਰੀਆਂ ਦੇ ਲੈਨੇ 13 ਪੁਆਇੰਟ ਅਤੇ ਦੂਜੇ ਦੇ ਲੈਨੇ 9 ਪੁਆਇੰਟ ਦੋਸਤੋ ਕਾਫੀ ਇੰਤਕਾਮਾਈ ਵਿਖ ਨੂੰ ਮਿਲਿਆ ਇਸੇ ਤਰ੍ਹਾਂ ਦਾ ਇੱਕ ਮੈਚ ਅਸੀਂ ਤੁਹਾਨੂੰ ਸਿਲੈਕਟ ਕੀਤਾ ਜਿਹਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਤਾਂ ਕਿ ਅੱਗੇ ਤੋਂ ਕੋਈ ਵੀ ਵੀਡੀਓ ਨੂੰ ਤੁਸੀਂ ਮਿਸ ਨਾ ਕਰੋ। ਦੋਪਹਿਸੇ ਤਨਾ ਸਰਮਾ ਜੀ ਕਰੋ ਤੁਹਾਡਾ ਬਹੁਤ ਬਹੁਤ ਧੰਨਵਾਦ।